A P N web news, हर रोज एक नई खबर के साथ। Apna Punjab web news, आपका अपना न्यूज़ चैनल।
ਤਲਵਣ ਦੇ ਨਜ਼ਦੀਕ ਪਿੰਡ ਭੋਡੋ ਵਿਖੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ, ਆਈਪੀਐਸ ਜਗਰੂਪ ਕੌਰ ਬਾਠ, ਡੀਐਸਪੀ ਫਿਲੌਰ ਸ਼ਰਵਣ ਸਿੰਘ ਬੱਲ, ਡੀਐਸਪੀ ਮਨਜੀਤ ਸਿੰਘ, ਇੰਚਾਰਜ ਟ੍ਰੈਫਿਕ ਮੁੱਖ ਅਫਸਰ ਥਾਣਾ ਬਿਲਗਾ ਰਕੇਸ਼ ਕੁਮਾਰ ਜੀ ਦੀ ਰਹਿਨੁਮਾਈ ਹੇਠ ਪਿੰਡ ਭੋਡੋ ਵਿਖੇ ਨਸ਼ਾ ਸੰਬੰਧੀ ਜਾਗਰੂਕ ਕੈਂਪ ਲਗਾਇਆ ਗਿਆ ਤੇ ਨਵੀਆਂ ਬਣੀਆਂ ਪੰਚਾਇਤਾਂ ਨਾਲ ਮਿਲਣੀ ਕੀਤੀ ਗਈ। ਸਾਰਾ ਪ੍ਰੋਗਰਾਮ ਐਸਐਚਓ ਬਿਲਗਾ ਵੱਲੋਂ ਰਖਾਇਆ ਗਿਆ। ਇਸ ਪ੍ਰੋਗਰਾਮ ਵਿੱਚ ਵੱਖ-ਵੱਖ ਪਿੰਡਾਂ ਤੋਂ ਪੰਚਾਇਤਾਂ ਤੇ ਹੋਰ ਪਤਵੰਤੇ ਸੱਜਣਾਂ ਨੇ ਹਿੱਸਾ ਲਿਆ। ਮੁੱਖ ਅਫਸਰ ਥਾਣਾ ਬਿਲਗਾ ਰਕੇਸ਼ ਕੁਮਾਰ, ਮੁੱਖ ਮੁਨਸ਼ੀ ਗਗਨਦੀਪ, ਏਐਸਆਈ ਅਸ਼ੋਕ ਕੁਮਾਰ ਪਹਿਲਵਾਨ ਵੱਲੋਂ ਆਏ ਹੋਏ ਸਾਰੇ ਹੀ ਅਫਸਰਾਂ ਸਾਹਿਬਾਨ ਤੇ ਪੰਚਾਇਤਾਂ ਤੇ ਬਾਕੀ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ ਗਿਆ ਅਤੇ ਡੀਐਸਪੀ ਮਨਜੀਤ ਸਿੰਘ ਨੇ ਸ਼ਰਾਰਤੀ ਅਨਸਰਾਂ ਨੂੰ ਵੀ ਚੇਤਾਵਨੀ ਦਿੱਤੀ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਤੁਹਾਡੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਅਗਰ ਕੋਈ ਵਿਅਕਤੀ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਮੁੱਖ ਅਫਸਰ ਥਾਣਾ ਬਿਲਗਾ ਰਕੇਸ਼ ਕੁਮਾਰ ਜੀ ਨਾਲ ਸੰਪਰਕ ਕਰ ਸਕਦਾ ਹੈ ਅਤੇ ਸਾਡੀ ਪੂਰੀ ਟੀਮ ਉਸ ਦਾ ਇਲਾਜ ਕਰਵਾਵੇਗੀ। ਅਗਰ ਫਿਰ ਵੀ ਕੋਈ ਵਿਅਕਤੀ ਨਸ਼ਾ ਕਰਦਾ ਜਾਂ ਵੇਚਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹ ਬਿਲਗਾ ਤੋਂ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਡੀਐਸਪੀ ਸਾਹਿਬ ਸਰਦਾਰ ਮਨਜੀਤ ਸਿੰਘ ਜੀ, ਸ਼੍ਰੀਮਾਨ ਐਸਐਚਓ ਸਾਹਿਬ ਰਕੇਸ਼ ਕੁਮਾਰ ਔਰ ਉਹਨਾਂ ਦੇ ਨਾਲ ਸਾਰੀ ਆਈ ਹੋਈ ਸਮੁੱਚੀ ਸਰਕਾਰੀ ਮੁਲਾਜ਼ਮ, ਅਫਸਰ ਸਾਹਿਬਾਨ ਔਰ ਮੇਰੇ ਨਗਰ ਨਿਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਾਰੀਆਂ ਨਗਰ ਨਿਵਾਸੀ ਸੰਗਤਾਂ ਇੱਥੇ ਇਕੱਤਰ ਹੋਈਆਂ ਹੋ। ਸੋ ਅਫਸਰ ਸਾਹਿਬਾਨ ਦਾ ਸੱਦਾ ਆਇਆ ਸੀ ਔਰ ਆਪ ਸਾਰੇ ਹੀ ਸੱਦੇ ਉੱਤੇ ਇੱਥੇ ਪਹੁੰਚੇ ਹੋ। ਸਾਰਿਆਂ ਨੂੰ, ਅਫਸਰ ਸਾਹਿਬਾਨ ਨੂੰ ਵੀ ਇੱਥੇ ਆਉਣ ਤੇ ਜਿਉ ਆਇਆਂ ਹੈ।
ਥਾਣੇ ਦਾ ਬਿਲਗੇ ਥਾਣੇ ਦਾ ਐਸਐਚਓ। ਅੱਜ ਅਸੀਂ ਸਾਡੇ ਮਾਨਯੋਗ ਡੀਐਸਪੀ ਸਾਹਿਬ ਰਮਨਜੀਤ ਸਿੰਘ ਜੀ, ਜੋ ਸਾਰੇ ਜ਼ਿਲ੍ਹੇ ਦਾ ਟ੍ਰੈਫਿਕ ਨੂੰ ਕੰਟਰੋਲ ਕਰਦੇ ਨੇ, ਦੇਖਦੇ ਨੇ, ਉਹਨਾਂ ਦੀ ਰਹਿਨੁਮਾਈ 'ਚ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸਾਡੇ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਐਸਐਸਪੀ ਸਾਹਿਬ ਜਲੰਧਰ ਰੂਰਲ ਜਿਹਦੇ ਦਿਸ਼ਾ ਨਿਰਦੇਸ਼ ਤੇ ਇਹ ਪ੍ਰੋਗਰਾਮ ਇੱਕ ਮਹੀਨਾ ਪਹਿਲਾਂ ਉਲੀਕੇ ਗਏ ਸੀ, ਜਿਹਦੇ ਸਾਨੂੰ ਵੱਖ-ਵੱਖ ਪੁਲਿਸ ਸਟੇਸ਼ਨਾਂ ਨੂੰ ਵੱਖ-ਵੱਖ ਸਾਡੇ ਡੀਐਸਪੀ ਸਾਹਿਬਾਂ ਦੀ ਡਿਊਟੀ ਲਾ ਕੇ, ਐਸਐਚਓ ਦੀ ਲਾ ਕੇ ਤੇ ਵੱਖ-ਵੱਖ ਡੇਟਾਂ ਦੇ ਫੰਕਸ਼ਨ ਕਰਨ ਦਾ ਪ੍ਰੋਗਰਾਮ ਦਿੱਤਾ ਗਿਆ ਸੀ। ਉਹਦੇ ਤਹਿਤ ਅੱਜ ਸਾਡਾ ਲਾਸਟ ਪ੍ਰੋਗਰਾਮ ਹੈ ਪੁਲਿਸ ਸਟੇਸ਼ਨ ਬਿਲਗਾ ਦਾ, ਜੋ ਅਸੀਂ ਇਸ ਤੁਹਾਡੇ ਬਹੁਤ ਹੀ ਪਿਆਰੇ ਪਿੰਡ ਭੋਡੇ 'ਚ ਕਰ ਰਹੇ ਹਾਂ। ਇੱਥੇ ਅਸੀਂ ਲਾਗੇ ਲਾਗੇ ਦੇ ਛੇ ਪਿੰਡਾਂ ਦੇ ਜਿਹੜੇ ਹੈ ਮੋਹਤਬਰ ਹੈ, ਸਿਟੀਜ਼ਨ ਹੈ, ਬੱਚੇ ਹੈ ਜਾਂ ਮੈਂ ਭੈਣ ਜੀ ਨੇ ਸਾਡੀਆਂ, ਉਹਨਾਂ ਸਾਰਿਆਂ ਨੂੰ ਸ਼ਾਰਟ ਟਾਈਮ 'ਚ ਆਪਾਂ ਟਾਈਮ ਦਿੱਤਾ ਸੀ ਇੱਥੇ ਪ੍ਰੋਗਰਾਮ ਰੱਖਣ ਦਾ, ਕਿਉਂਕਿ ਬਿਲਗੇ 'ਚ ਇਲੈਕਸ਼ਨ ਚੱਲਦੇ ਹੋ, ਤੁਸੀਂ ਬਿਜ਼ੀ ਸੀ। ਤਾਂ ਫਿਰ ਮੈਨੂੰ ਗੈਦਰਿੰਗ ਦੇਖ ਕੇ ਇੰਨੀ ਖੁਸ਼ੀ ਹੋ ਰਹੀ ਹੈ ਕਿ ਮੈਂ ਇੱਥੇ ਆ ਕੇ ਸਾਨੂੰ ਘਰਾਂ ਚੋਂ ਵੀ ਚੇਅਰਾਂ ਲੈਣੀਆਂ ਪਈਆਂ, ਜੋ ਪ੍ਰਬੰਧ ਕੀਤਾ ਸੀ ਉਹਦੇ ਡਬਲ ਗੈਦਰਿੰਗ ਹੋਈ ਹੈ। ਤੁਸੀਂ ਇਸ ਗੱਲ ਦੇ ਵਧਾਈ ਦੇ ਪਾਤਰ ਹੋ, ਖੁਸ਼ੀ ਹੈ, ਮਾਣ ਵੀ ਹੈ ਸਾਨੂੰ, ਲੇਕਿਨ ਸਾਡੇ ਪੰਜਾਬ 'ਚ ਨਹੀਂ ਹੈ। ਅੱਜ ਵੀ ਸਰਵੇ ਕਰਾ ਲਈਏ, ਸਾਡੇ ਪੰਜਾਬ ਦਾ ਕੋਈ ਵੀ ਵਸਨੀਕ ਉਸ ਚੀਜ਼ ਨੂੰ, ਉਸ ਅਲੱਗ ਹੋਣ ਨੂੰ ਨਹੀਂ ਮੰਨੇਗਾ।
ਮਨਜੀਤ ਸਿੰਘ ਜੀ, ਔਰ ਐਸਐਚਓ ਜਿਹੜੇ ਹੁਣੇ ਤੁਹਾਨੂੰ ਸੰਬੋਧਨ ਹੋ ਕੇ ਗਏ ਨੇ, ਬਹੁਤ ਹੀ ਸਤਿਕਾਰਯੋਗ ਪੁਲਿਸ ਸਟੇਸ਼ਨ ਬਿਲਗਾ ਤੋਂ ਸਬ ਇੰਸਪੈਕਟਰ ਰਕੇਸ਼ ਕੁਮਾਰ ਜੀ, ਔਰ ਤੁਹਾਡੇ ਪਿੰਡ ਦੇ ਸਰਪੰਚ ਅਹ, ਬਹੁਤ ਹੀ ਸਤਿਕਾਰਯੋਗ ਕੁਲਦੀਪ ਸਿੰਘ ਜੀ, ਔਰ ਐਕਸ ਸਰਪੰਚ ਟਗਾਰਾ ਤੋਂ ਹਰਮੇਸ਼ ਲਾਲ ਜੀ, ਔਰ ਬਾਕੀ ਅ, ਪੰਚਾਇਤ ਮੈਂਬਰ, ਪਿੰਡ ਦੇ ਪਤਵੰਤੇ ਸੱਜਣ ਤੇ ਕੁਝ ਆਲੇ ਦੁਆਲੇ ਪਿੰਡਾਂ ਤੋਂ ਆਏ ਹੋਏ, ਔਰ ਸਾਡੇ ਨਾਲ ਕੁਝ ਪੁਲਿਸ ਡਿਪਾਰਟਮੈਂਟ ਦੇ ਹੋਰ ਜਿਹੜੇ ਮੁਲਾਜ਼ਮ ਉਹ ਵੀ ਇੱਥੇ ਹਾਜ਼ਰ ਨੇ। ਸੋ ਇੱਕ ਵਾਰ ਫਿਰ ਤੁਹਾਡਾ ਇਸ ਸੰਪਰਕ ਮੁਹਿੰਮ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅ, ਬਹੁਤ ਅੱਛਾ ਪ੍ਰੋਗਰਾਮ ਪੰਜਾਬ ਪੁਲਿਸ ਵੱਲੋਂ ਅ, ਪੂਰੇ ਪੰਜਾਬ ਦੇ ਵਿੱਚ ਚਲਾਇਆ ਜਾ ਰਿਹਾ, ਲੇਕਿਨ ਕਈ ਵਾਰ ਅਸੀਂ ਮਹਿਸੂਸ ਕਰਦੇ ਹਾਂ ਕਿ ਸ਼ਾਇਦ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ, ਲੇਕਿਨ ਬਹੁਤ ਅੱਛਾ ਪ੍ਰੋਗਰਾਮ ਸੰਪਰਕ, ਅ, ਜਿਸ ਦੇ ਵਿੱਚ ਖਾਸ ਤੌਰ ਤੇ ਅ, ਜਿਹੜਾ ਨਸ਼ਾ ਹੈ ਅੱਜ ਕੱਲ੍ਹ ਪੰਜਾਬ ਦੇ ਵਿੱਚ ਚੱਲ ਰਿਹਾ, ਉਹਦੇ ਬਾਰੇ ਚਰਚਾ ਹੋ ਰਹੀ ਹੈ। ਔਰ ਉਸ ਦੇ ਨਾਲ ਹੀ ਹੋਰ ਵੀ ਜਿਹੜੇ ਸਾਡੇ ਅੱਜ ਕੱਲ੍ਹ ਫਰਾਡ ਹੋ ਰਹੇ ਨੇ, ਬਹੁਤ ਕੁਝ ਫੋਨ ਦੇ ਉੱਪਰ ਕਾਲਸ ਆ ਰਹੀਆਂ ਨੇ ਤੁਹਾਡੇ ਕੋਲ, ਉਹਨਾਂ ਫਰਾਡਸ ਤੋਂ ਕਿਵੇਂ ਬਚਣਾ ਹੈ ਤੇ ਬਾਕੀ ਆਪਾਂ ਪੁਲਿਸ ਦਾ ਸਹਿਯੋਗ ਕਿਵੇਂ ਲੈਣਾ ਹੈ ਤੇ ਪੁਲਿਸ ਨੂੰ ਅਸੀਂ ਆਪਣਾ ਸਹਿਯੋਗ ਕਿਵੇਂ ਦੇਣਾ ਹੈ। ਇਸ
ਐਮਪੀ, ਸਾਡੀਆਂ ਭੈਣਾਂ, ਬੀਬੀਆਂ, ਇਹਨਾਂ ਨੂੰ ਜੀ ਆਇਆਂ। ਅੱਜ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਦੀ ਜਿਹੜੀ ਕਿ ਇੱਕ ਸੱਚੀ ਤੇ ਸੁੱਚੀ ਸੋਚ ਸਦਕਾ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਜੀ ਖੱਖ ਜਲੰਧਰ ਦਿਹਾਤੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਜੋ ਸੰਪਰਕ ਪ੍ਰੋਗਰਾਮ ਹੈ, ਮੇਰੇ ਤੋਂ ਪਹਿਲਾਂ ਐਸ ਤੇ ਹੋਰ ਮੇਰੇ
ਸਾਢੇ ਚਾਰ ਵਜੇ ਉੱਠ ਕੇ ਸੈਰ ਤੇ ਨਿਕਲਣ ਦਾ ਨਸ਼ਾ ਹੈ, ਸ਼ਾਮ ਨੂੰ ਗਰਾਊਂਡ ਵਿੱਚ ਜਾਣ ਦਾ, ਫੁੱਟਬਾਲ ਖੇਡਣ ਦਾ, ਹਾਕੀ ਖੇਡਣ ਦਾ, ਸੋ ਬਹੁਤ ਤਰ੍ਹਾਂ ਦੇ ਨਸ਼ੇ ਆ ਜਿਹੜੇ ਅਸੀਂ ਕਰ ਸਕਦੇ ਹਾਂ। ਪਰ ਅੱਜ ਖਾਸ ਤੌਰ ਤੇ ਅਸੀਂ ਉਸ ਨਸ਼ੇ ਦੀ ਗੱਲ ਕਰਦੇ ਹਾਂ ਕਿ ਜੋ ਨਸ਼ਾ ਅੱਜ ਕੱਲ੍ਹ ਚਾਹੇ ਕਿਸੇ ਵੀ ਰੂਪ ਵਿੱਚ ਮਿਲਦਾ, ਚਾਹੇ ਉਹ ਭੰਗ ਪੋਸਤ ਹੈ, ਡੋਡੇ ਹੈ, ਅਫੀਮ ਹੈ, ਚਿੱਟਾ ਹੈ, ਜਾਂ ਕਿਸੇ ਰੂਪ ਵਿੱਚ ਵੀ ਮਿਲ ਰਿਹਾ। ਪਰ ਹੌਲੀ ਹੌਲੀ ਇਸ ਨਸ਼ੇ ਨੇ ਸਾਡੀ ਜਿਹੜੀ ਜਵਾਨੀ ਹੈ ਉਸ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਕਸੂਰ ਭਾਵੇਂ ਕਿਸੇ ਦਾ ਵੀ ਹੋਵੇ, ਪਰ ਬਹੁਤ ਸਾਰੀਆਂ ਧਿਰਾਂ ਇਸ ਲਈ ਜ਼ਿੰਮੇਵਾਰ ਨੇ। ਸੋ ਅੱਜ ਪੰਜਾਬ ਪੁਲਿਸ ਸਾਡੇ ਦਰ ਤੇ ਆਈ ਹੈ ਸਾਡਾ ਸਵਾਗਤ ਕਰਨ ਵਾਲਾ। ਮੈਂ ਕਹਿੰਦਾ ਜ਼ੋਰਦਾਰ ਤਾੜੀਆਂ ਦੇ ਨਾਲ ਅਸੀਂ ਆਪਣੇ ਜਿਹੜੇ ਮਹਿਮਾਨ ਆਏ ਨੇ, ਸਾਡੇ ਡੀਐਸਪੀ ਸਾਹਿਬ ਰਕੇਸ਼, ਉਹਨਾਂ ਦਾ ਇੱਕ ਵਾਰ ਤਾੜੀਆਂ ਮਾਰ ਕੇ ਸਵਾਗਤ ਕਰ ਦਈਏ ਕਿ ਅੱਜ ਪੰਜਾਬ ਪੁਲਿਸ ਸਾਡੇ ਬੂਹੇ ਦੇ ਉੱਪਰ ਆਈ ਹੈ ਤੇ ਸਾਡਾ ਵੀ ਇਹ ਫਰਜ਼ ਬਣਦਾ ਕਿ ਉਸ ਦਾ welcome ਕਰੀਏ, ਆਓ ਭਗਤ ਕਰੀਏ ਤੇ ਨਾਲ ਨਾਲ ਉਹਨਾਂ ਨੂੰ ਸਹਿਯੋਗ ਦਈਏ। ਬਹੁਤ ਅੱਛੀ ਗੱਲ ਉਹਨੇ ਕਹੀ ਹੈ, ਡਰਨ ਦੀ ਲੋੜ ਨਹੀਂ। ਅਗਰ ਕੋਈ ਬੱਚਾ ਨਸ਼ਾ ਕਰਦਾ ਹੈ, ਉਹ ਉਹਦੀ ਮਜਬੂਰੀ ਹੈ, ਉਸਦੀ ਮਜਬੂਰੀ ਬਣ ਗਈ ਹੈ।
ਤੁਸੀਂ ਦੇਖੋ, ਨਸ਼ਾ ਕਾਫੀ ਫਲ ਹੋ ਰਿਹਾ।
ਪਰ ਕੀ ਆ, ਅੱਗੇ ਜਿਹੜੀ ਸੀ ਲੜਾਈ ਉਹ ਸਿੱਧੀ ਸੀ, ਹੁਣ ਲੜਾਈ ਹੈਗੀ ਆ ਅੰਦਰਲੀ ਲੜਾਈ। ਉਹ ਸਾਡੇ ਗੁਆਂਢੀ ਦੇਸ਼, ਉਹ ਚਾਹੁੰਦੇ ਨਹੀਂ ਕਿ ਸਾਡਾ ਪੰਜਾਬ, ਸਾਡਾ ਹਿੰਦੁਸਤਾਨ ਤਰੱਕੀ ਕਰੇ। ਉਹ ਪੰਜਾਬ ਦੀ ਜਵਾਨੀ ਨੂੰ ਨਸ਼ੇ ਵਿੱਚ ਪਾ ਕੇ ਉਹ ਜਵਾਨਾਂ ਨੂੰ ਬੇਰੁਜ਼ਗਾਰ ਤੇ ਇੱਕ ਬਰਬਾਦੀ ਦੇ ਦਰ ਤੇ ਲਿਜਾਣਾ ਚਾਹੁੰਦੇ। ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਾ ਸੁਪਨਾ ਕਿ ਸਮਾਜ ਦੇ ਵਿੱਚ ਚੋਰੀ ਹੈ, ਡਕੈਤੀ ਹੈ ਜਾਂ ਲੁੱਟ ਖੋਹ ਹੈ, ਉਹ ਕਿੱਥੋਂ ਪੈਦਾ ਹੁੰਦੀ? ਜਦੋਂ ਬੱਚਾ ਕੋਈ ਵੀ ਕਿਸੇ ਦਾ ਨਸ਼ਾ ਕਰਦਾ ਹੈ, ਇਹ ਨਸ਼ਾ ਸਾਰੇ ਜਾਣਦੇ ਬੜਾ ਮਹਿੰਗਾ ਹੈ। ਇਹ ਨਸ਼ਾ ਆਮ ਬੰਦਾ ਅਫੋਰਡ ਨਹੀਂ ਕਰ ਸਕਦਾ, ਲੈ ਨਹੀਂ ਸਕਦਾ। ਉਹ ਮੇਰੇ ਖਿਆਲ ਢਾਈ ਤਿੰਨ ਹਜ਼ਾਰ ਨੂੰ ਗ੍ਰਾਮ ਜਾਂ ਪੰਜ ਹਜ਼ਾਰ ਤੱਕ ਵੀ ਗ੍ਰਾਮ ਹੈ। ਉਹ ਬੱਚੇ ਜਦੋਂ ਨਸ਼ਾ ਪਹਿਲਾਂ ਤਾਂ ਘਰੋਂ ਪੈਸਾ ਲੈਣ ਲੱਗਦੇ ਆ, ਜਦੋਂ ਘਰੋਂ ਪੈਸਾ ਨਹੀਂ।
ਸਰ, ਅੱਜ ਪਿੰਡ ਤਲਵਣ ਨੇੜੇ ਭੋਡੇ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ ਜੀ, ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਜੀ ਦੇ ਹੁਕਮਾਂ ਅਨੁਸਾਰ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਾਦਵ ਜੀ ਤੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਹਰਕਮਲਪ੍ਰੀਤ ਸਿੰਘ ਜੀ ਖੱਕ ਸਾਹਿਬ ਐਸਐਸਪੀ ਜਲੰਧਰ ਦਿਹਾਤੀ ਜਿਹਦੀ ਰਹਿਨਮਾਈ ਹੇਠ ਜਿਹੜਾ ਕਿ ਸੰਪਰਕ ਪ੍ਰੋਗਰਾਮ ਪਿੰਡ ਭੋਡੇ ਥਾਣਾ ਬਿਲਗਾ ਦੇ ਵਿੱਚ ਉਲੀਕਿਆ ਗਿਆ, ਜਿਹਦੇ ਵਿੱਚ ਪੰਜ ਛੇ ਪਿੰਡਾਂ ਦੇ ਜਿਹੜੀ ਕਿ ਪੰਚ, ਸਰਪੰਚ, ਮੋਹਤਬਰ ਵਿਅਕਤੀ ਤੇ ਬੀਬੀਆਂ ਭੈਣਾਂ ਆਈਆਂ, ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚ ਆ ਕੇ ਇੱਕ ਸੰਪਰਕ ਜਿਹੜਾ ਪ੍ਰੋਗਰਾਮ ਜਿਹੜਾ ਕਿ ਉਲੀਕਿਆ ਹੈ, ਉਹਦੇ ਵਿੱਚ ਐਸਐਚਓ ਬਿਲਗਾ ਤੇ ਮੇਰੇ ਵੱਲੋਂ ਜਿਹੜਾ ਕਿ ਪਬਲਿਕ ਦੇ ਨਾਲ ਰਾਬਤਾ ਕੀਤਾ ਗਿਆ। ਅਸੀਂ ਜਿਹੜਾ ਕਿ ਨਸ਼ਿਆਂ ਦਾ ਜਿਹੜਾ ਕਿ ਛੇਵਾਂ ਦਰਿਆ ਵਗ ਰਿਹਾ, ਉਹਨੂੰ ਖਤਮ ਕਰਨ ਦੇ ਲਈ ਪਬਲਿਕ ਦੇ ਵਿੱਚ ਅਵੇਅਰਨੈਸ ਲਿਆਂਦੀ ਕਿ ਕਿਸ ਤਰ੍ਹਾਂ ਅਸੀਂ ਨਸ਼ਿਆਂ ਨੂੰ ਖਤਮ ਕੀਤਾ ਜਾ ਸਕਦਾ।
ਸਰ, ਜੋ ਇਹ ਪ੍ਰੋਗਰਾਮ ਵੱਖ-ਵੱਖ ਪਿੰਡਾਂ ਵਿੱਚ ਕਰਵਾਇਆ ਜਾ ਰਿਹਾ, ਕਿਹੋ ਜਿਹਾ ਸਹਿਯੋਗ ਹੈ ਪੁਲਿਸ ਦਾ?
ਦੇਖੋ ਜੀ, ਪਬਲਿਕ ਦਾ ਕਾਫੀ ਸਹਿਯੋਗ ਆ। ਇਹ ਲਗਾਤਾਰ ਇੱਕ ਮਹੀਨੇ ਤੋਂ ਜਲੰਧਰ ਜ਼ਿਲ੍ਹਾ ਦਿਹਾਤੀ ਦੇ ਵਿੱਚ ਅਲੱਗ-ਅਲੱਗ ਪਿੰਡਾਂ 'ਚ, ਥਾਣਿਆਂ 'ਚ, ਮੁਹੱਲਿਆਂ 'ਚ, ਸ਼ਹਿਰਾਂ 'ਚ ਜਿਹੜਾ ਕਿ ਅਲੱਗ-ਅਲੱਗ ਐਸਐਚਓ ਵੱਲੋਂ, ਡਿਪਟੀਆਂ ਸਾਹਿਬਾਨ ਵੱਲੋਂ ਜਿਹੜਾ ਪ੍ਰੋਗਰਾਮ ਲਿਖਿਆ ਜਾ ਰਿਹਾ, ਜਿਹਦੇ ਵਿੱਚ ਪਬਲਿਕ ਦਾ ਕਾਫੀ ਸਹਿਯੋਗ ਆ। ਅਸੀਂ ਇਸ ਸੰਪਰਕ ਪ੍ਰੋਗਰਾਮ ਦੇ ਅਧੀਨ ਕਾਫੀ ਜਿਹੜੇ ਐਨ ਡੀ ਦੇ ਪਰਚੇ, ਐਕਸਾਈਜ਼ ਦੇ ਪਰਚੇ ਦਿੱਤੇ ਵੀ ਹੈ ਅਤੇ ਸਾਨੂੰ ਇਨਫੋਰਮੇਸ਼ਨ ਵੀ ਆ ਰਹੀ ਆ। ਅਸੀਂ ਉਹਦੇ ਨਾਲ ਕਾਫੀ ਜਿਹੜਾ ਕਿ ਇਹ ਇਸ ਚੀਜ਼ ਦਾ ਫਰਕ ਪਿਆ ਹੈ।
ਨੌਜਵਾਨ ਪੀੜ੍ਹੀ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਨੌਜਵਾਨ ਪੀੜ੍ਹੀ ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਕਿ ਆਪਣੇ ਸਭ ਤੋਂ ਪਹਿਲਾਂ ਆਪਣੇ ਪੇਰੈਂਟਸ ਦਾ ਕਹਿਣਾ ਮੰਨੋ, ਪੇਰੈਂਟਸ ਨੂੰ ਸੱਚ ਦੱਸੋ, ਗੇਮਾਂ ਵੱਲ ਧਿਆਨ ਦਿਓ, ਸਪੋਰਟਸ ਵੱਲ ਧਿਆਨ ਦਿਓ, ਵਧੀਆ ਪੜ੍ਹਾਈ ਕਰੋ ਔਰ ਮਾੜੀ ਸੁਸਾਇਟੀ ਤੋਂ ਬਚੋ। ਅਤੇ ਮੈਂ ਜਿੰਨੇ ਵੀ ਜਿਹੜਾ ਕਿ ਯੂਥ ਹੈ ਉਹਨਾਂ ਨੂੰ ਬੇਨਤੀ ਕਰਾਂਗਾ, ਅਗਰ ਕੋਈ ਤੁਹਾਡੇ ਗਲੀ ਮੁਹੱਲੇ ਵਿੱਚ ਕੋਈ ਵੀ ਕਿਸੇ ਪ੍ਰਕਾਰ ਦਾ ਨਸ਼ਾ ਵਿਕਦਾ ਜਾਂ ਵਿਕਾਉਂਦਾ ਹੈ, ਉਹਦੀ ਸਾਨੂੰ ਸੂਚਨਾ ਦਿਓ, ਅਸੀਂ ਉਹ 'ਤੇ ਤੁਰੰਤ ਕਾਰਵਾਈ ਕਰਕੇ ਉਹ 'ਤੇ ਐਕਸ਼ਨ ਕਰਾਂਗੇ।
Thank you sir. Thank you ਜੀ।
A P N web news हर रोज एक नई खबर के साथ। Apna Punjab web news, आपका अपना न्यूज़ चैनल।